ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ ਦਾ 10ਵਾਂ ਅਧਿਆਇ, ਬੁੱਧ ਦੀ ਉੱਤਮਤਾਈ। ਪਹਿਲੀ ਆਇਤ। ਮੋਈਆਂ ਮੱਖੀਆਂ ਗਾਂਧੀ ਦੇ ਫੁਲੇਲ ਨੂੰ ਦੁਰਗੰਧ ਕਰਦੀਆਂ ਹਨ, ਤਿਹਾ ਹੀ ਰਤਕੋ ਮੂਰਖਤਾਈ ਬੁੱਧ ਅਤੇ ਆਦਰ ਨੂੰ ਮਾਤ ਪਾ ਦਿੰਦੀ ਹੈ। ਦੂਸਰੀ ਆਇਤ। ਬੁੱਧਵਾਨ ਦਾ ਦਿਲ ਉਹਦੇ ਸੱਜੇ ਹੱਥ ਹੈ ਅਤੇ ਮੂਰਖ ਦਾ ਦਿਲ ਖੱਬੇ ਹੱਥ ਹੈ। ਤੀਸਰੀ ਆਇਤ। ਹਾਂ, ਜਦ ਮੂਰਖ ਦਾ ਰਾਹ ਵਿੱਚ ਤੁਰਦਾ ਹੈ ਤਾਂ ਉਹਦੀ ਸਮਝ ਉੱਡ ਜਾਂਦੀ ਹੈ ਤੇ ਉਹ ਸਾਰਿਆਂ ਨੂੰ ਕਹਿ ਦਿੰਦਾ ਹੈ ਭਈ ਮੈਂ ਮੂਰਖ ਹਾਂ। ਚੌਥੀ ਆਇਤ। ਜੇ ਹਾਕਮ ਦਾ ਜੋਸ਼ ਤੇਰੇ ਵਿਰੁੱਧ ਉੱਠੇ ਤਾਂ ਆਪਣਾ ਹੱਥ ਆਪਣੀ ਥਾਂ ਨਾ ਛੱਡ, ਕਿਉਂ ਜੋ ਧੀਰਜ ਵੱਡੇ ਪਾਪਾਂ ਨੂੰ ਦਬਾ ਦਿੰਦੀ ਹੈ। ਪੰਜਵੀਂ ਆਇਤ। ਇੱਕ ਬੁਰਿਆਈ ਹੈ ਜੋ ਸੂਰਜ ਦੇ ਹੇਠ ਡਿੱਠੀ, ਜਿਵੇਂ ਹਾਕਮ ਕੋਲੋਂ ਭੁੱਲ ਹੁੰਦੀ ਹੈ। ਛੇਵੀਂ ਆਇਤ। ਮੂਰਖਤਾਈ ਵੱਡੇ ਉੱਚੇ ਥਾਂ ਉੱਤੇ ਬਿਠਾਈ ਜਾਂਦੀ ਹੈ, ਪਰ ਧਨੀ ਨੀਵੇਂ ਥਾਂ ਬਹਿੰਦੇ ਹਨ। ਸੱਤਵੀਂ ਆਇਤ। ਮੈਂ ਡਿੱਠਾ ਜੋ ਟਹਿਲੂਏ ਘੋੜਿਆਂ ਉੱਤੇ ਚੜ੍ਹਦੇ ਅਤੇ ਸਰਦਾਰ ਟਹਿਲੀਆਂ ਵਾਂਝ ਧਰਤੀ ਉੱਤੇ ਪੈਰ ਧਰਦੇ ਤੁਰਦੇ ਹਨ। ਅੱਠਵੀਂ ਆਇਤ। ਜਿਹੜਾ ਟੋਆ ਪੁੱਟਦਾ ਹੈ ਉਹ ਉਸ ਵਿੱਚ ਡਿੱਗੇਗਾ ਤੇ ਜਿਹੜਾ ਕੰਧ ਨੂੰ ਢਾਹੁੰਦਾ ਹੈ ਉਹ ਨੂੰ ਸੱਪ ਲੜੇਗਾ। ਨੌਵੀਂ ਆਇਤ। ਜਿਹੜਾ ਪੱਥਰ ਨੂੰ ਖੋਦਦਾ ਹੈ ਉਹ ਉਹਨਾਂ ਕੋਲੋਂ ਸੱਟ ਖਾਂਦਾ ਹੈ ਤੇ ਜਿਹੜਾ ਲੱਕੜ ਚੀਰਦਾ ਹੈ ਉਹ ਉਸੇ ਕੋਲੋਂ ਜੋਖਮ ਵਿੱਚ ਹੁੰਦਾ ਹੈ। 10ਵੀਂ ਆਇਤ। ਜੇਕਰ ਲੋਹਾ ਖੁੰਢਾ ਹੋਵੇ ਤਾਂ ਉਸ ਦੀ ਧਾਰ ਤਿੱਖੀ ਨਾ ਕਰ ਅਤੇ ਜ਼ੋਰ ਵਧੀਕ ਲਾਉਣਾ ਪੈਂਦਾ ਹੈ, ਪਰ ਸਫਲ ਕਰਨ ਲਈ ਬੁੱਧ ਵੱਡੀ ਗੁਣਕਾਰ ਹੈ। 11ਵੀਂ ਆਇਤ। ਜੇ ਸੱਪ ਮੰਤਰੇ ਜਾਣ ਤੇ ਪਹਿਲਾਂ ਲੜੇ ਤਾਂ ਮੰਤਰੀ ਨੂੰ ਕੁਝ ਲਾਭ ਨਾ ਹੋਵੇਗਾ। 12ਵੀਂ ਆਇਤ। ਬੁੱਧਵਾਨ ਦੇ ਮੂੰਹ ਦੀਆਂ ਗੱਲਾਂ ਕਿਰਪਾ ਦੀਆਂ ਹਨ, ਪਰ ਮੂਰਖ ਦੇ ਬੁੱਲ੍ਹ ਉਸ ਨੂੰ ਨਿਗਲ ਲੈਂਦੇ ਹਨ। 13ਵੀਂ ਆਇਤ। ਉਹਦੇ ਮੂੰਹ ਦੀਆਂ ਗੱਲਾਂ ਦਾ ਮੁੱਢ ਮੂਰਖਤਾਈ ਹੈ ਅਤੇ ਉਹਦੇ ਬੋਲ ਦਾ ਅੰਤ ਭੈੜਾ ਪਾਗਲਪੁਣਾ ਹੈ। 14ਵੀਂ ਆਇਤ। ਮੂਰਖ ਢੇਰ ਸਾਰੀਆਂ ਗੱਪਾਂ ਹਾਕਦਾ ਹੈ, ਆਦਮੀ ਨਹੀਂ ਜਾਣਦਾ ਜੋ ਕੀ ਹੋਵੇਗਾ ਅਤੇ ਜੋ ਕੁਝ ਉਹਦੇ ਪਿੱਛੇ ਹੋਵੇਗਾ ਉਹਨੂੰ ਕੌਣ ਦੱਸ ਸਕਦਾ ਹੈ। 15ਵੀਂ ਆਇਤ। ਮੂਰਖ ਦੀ ਮਿਹਨਤ ਉਹਨੂੰ ਇਉਂ ਥਕਾਉਂਦੀ ਹੈ ਭਈ ਉਹ ਸ਼ਹਿਰ ਦਾ ਰਾਹ ਵੀ ਨਹੀਂ ਜਾਣਦਾ। 16ਵੀਂ ਆਇਤ। ਹੇ ਦੇਸ, ਤੇਰੇ ਉੱਤੇ ਹਾਏ ਹਾਏ, ਜਦ ਤੇਰਾ ਪਾਤਸ਼ਾਹ ਅਜੇ ਮੁੰਡਾ ਹੈ ਅਤੇ ਤੇਰੇ ਸਰਦਾਰ ਸਵੇਰ ਸਾਰ ਭੋਗ ਲੈਂਦੇ ਹਨ। 17ਵੀਂ ਆਇਤ। ਧੰਨ ਹੈ ਤੂੰ, ਹੇ ਦੇਸ, ਜਦ ਤੇਰਾ ਪਾਤਸ਼ਾਹ ਸ਼ਰੀਫ ਦਾ ਪੁੱਤਰ ਹੋਇਆ ਤੇ ਤੇਰੇ ਸਰਦਾਰ ਵੇਲੇ ਸਿਰ ਜ਼ੋਰ ਲਈ, ਨਸ਼ੇ ਲਈ ਨਹੀਂ ਖਾਂਦੇ ਹਨ।
18ਵੀਂ ਆਇਤ। ਆਲਸ ਕਰਕੇ ਕੁੜੀਆਂ ਲਿਫ ਜਾਂਦੀਆਂ ਹਨ ਅਤੇ ਢਿੱਲੇ ਹੱਥਾਂ ਦੇ ਕਾਰਨ ਛੱਤ ਚੋਂਦੀ ਹੈ। 19ਵੀਂ ਆਇਤ। ਰੋਟੀ ਹਾਸੀ ਲਈ ਬਣਾਈ ਜਾਂਦੀ ਹੈ ਤੇ ਮੈ ਜੀਅ ਨੂੰ ਆਨੰਦ ਕਰਦੀ ਹੈ, ਪਰ ਰੋਕੜ ਸਭ ਕਾਸੇ ਦਾ ਉੱਤਰ ਹੈ। 20ਵੀਂ ਆਇਤ। ਤੂੰ ਆਪਣੇ ਮਨ ਵਿੱਚ ਵੀ ਪਾਤਸ਼ਾਹ ਨੂੰ ਨਾ ਫਿਟਕਾਰ, ਨਾ ਆਪਣੀ ਸੌਂ ਦੀ ਕੋਠੜੀ ਵਿੱਚ ਧਨੀ ਨੂੰ ਫਿਟਕਾਰ, ਕਿਉਂ ਜੋ ਆਕਾਸ਼ ਦੇ ਪੰਛੀ ਆਵਾਜ਼ ਨੂੰ ਲੈ ਉੱਡੇਗਾ ਅਤੇ ਪੰਖੇਰੂ ਉਸ ਗੱਲ ਨੂੰ ਪ੍ਰਗਟ ਕਰੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।